ਇਸ ਤਸਵੀਰ ਦੇ ਵਿੱਚ ਇੱਥੇ ਅਜੀਤ ਸਿੰਘ ਅਤਰ ਸਿੰਘ ਨੂੰ ਰਿਵਾਲਵਰ ਦੇ ਰਿਹਾ ਔਰ ਦੇਖੋ ਸਾਰੇ ਮਹਾਰਾਜਾ ਵੱਲ ਮੂੰਹ ਕਰੀ ਬੈਠੇ ਆ, ਇਕੱਲੇ ਅਤਰ ਸਿੰਘ ਦੀ ਪਿੱਠ ਆ ਤੇ ਉਹਨੂੰ ਇੱਕ ਸਾਜ਼ਿਸ਼ ਵਜੋਂ ਰਿਵਾਲਵਰ ਫੜਾਇਆ ਜਾ ਰਿਹਾ ਵੀ ਤੂੰ ਕਰਦੇ ਕੰਮ ਜੇ ਕਰ ਸਕਦਾ, ਰਾਜ ਆਪਣੇ ਕੋਲ ਆ ਜਾਊਗਾ।
ਹੂੰ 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 ਹੂੰ
ਤੇ ਇੱਧਰ ਲਹਿਣਾ ਸਿੰਘ ਬਹੁਤ ਕਰੂਅਲ ਸੀ ਜਿਹੜਾ ਲਹਿਣਾ ਸਿੰਘ ਸੰਧਾਂਵਾਲੀਆ ਕਿਸੇ ਬ੍ਰਿਟਿਸ਼ ਦੇ ਨਾਲ ਆ, ਬ੍ਰਿਟਿਸ਼ ਉਹਦੇ ਕੰਨ 'ਚ ਕੁਝ ਕਹਿ ਰਿਹਾ, ਜਿਵੇਂ ਸਾਜ਼ਿਸ਼ੀ ਮਾਹੌਲ ਆ।
ਹੂੰ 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 ਹੂੰ
ਦੇਖੋ ਇਹ ਤਿੰਨਾਂ ਦਾ, ਤਿੰਨੇ ਇਸ ਟਾਈਮ ਇਹਨਾਂ ਦੀ ਸ਼ਕਲ ਆਹ ਦੇਖੋ ਸੋਚੀਂ ਪਿਆ ਹੋਇਆ ਹਨਾ।
ਹੂੰ
ਠੀਕ ਆ, ਉਹਨਾਂ ਦੀ ਸਾਜ਼ਿਸ਼ ਫੜੀ ਗਈ, ਉਹਨਾਂ ਨੂੰ ਜਲਾਵਤ ਵਤਨ ਕਰਕੇ ਕਲਕੱਤੇ ਭੇਜ ਦਿੱਤਾ ਗਿਆ।
ਹੂੰ ਹੂੰ ਹੂੰ
ਸਾਲ ਉੱਥੇ ਰੁਲੇ ਉਹ, ਲਾਹੌਰ ਦੇ ਬੰਦੇ ਤਾਂ ਕਲਕੱਤੇ ਜੀ ਨਹੀਂ ਲੱਗਦਾ।
ਨਹੀਂ ਲੱਗਦਾ।
ਸਾਲ ਬਾਅਦ ਉਹ ਡੋਗਰਿਆਂ ਨੂੰ ਵਿੱਚ ਪਾ ਕੇ ਮਿੰਨਤਾਂ ਕਰਕੇ ਮੁੜੇ।
ਹੂੰ
ਮੁੜ ਕੇ ਆ ਕੇ ਉਹਨਾਂ ਨੇ ਸ਼ੇਰ ਸਿੰਘ ਮਹਾਰਾਜਾ ਦੇ ਪੈਰਾਂ 'ਚ ਪੱਗ ਰੱਖੀ ਵੀ ਵੀਰੇ ਸਾਨੂੰ ਮਾਫ ਕਰ ਦੇ, ਪਰ ਸ਼ੇਰ ਸਿੰਘ ਨੇ ਪੱਗ ਚੱਕ ਕੇ ਗਲ ਨਾਲ ਲਾ ਲਈ।
ਹੂੰ ਹੂੰ
ਪਰ ਉਹ ਤੋਂ ਬਾਅਦ ਕਿੰਨਾ ਮਹਿੰਗਾ ਪਿਆ ਉਹਨਾਂ ਨੂੰ, ਜਿਹੜੀ ਉਹ ਗੋਲ ਗੋਲੀ ਵਾਲੀ ਰਾਈਫਲ ਦਿਖਾਉਣ ਦੇ ਚੱਕਰ 'ਚ ਉਹਨਾਂ ਨੇ ਕਿਹਾ ਵੀ ਰਾਈਫਲ ਸਾਡੇ ਕੋਲ ਇੱਕ ਬੜੀ ਘੈਂਟ ਆ, ਐਂ ਚੱਲਦੀ ਐ, ਐਂ ਬੰਦ ਹੁੰਦੀ ਐ, ਐਂ ਬੰਦ ਹੋ ਕੇ ਐਂ ਚੱਲ ਜਾਂਦੀ ਐ, ਚਲਾ ਵੀ ਦਿੱਤੀ।
ਹੂੰ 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 ਹੂੰ
ਮਤਲਬ ਕਿਸੇ ਬੰਦੇ ਨੂੰ ਆਪਾਂ ਰਾਈਫਲ ਦਿਖਾਉਂਦੇ ਹਾਂ, ਬੜੇ ਚਾਅ ਨਾਲ ਦੇਖਦਾ।
ਚਾ ਦੇਖਦਾ ਹੀ ਹੈ।
ਤੇ ਫਿਰ ਸ਼ੇਰ ਸਿੰਘ ਤਕੜਾ ਸੀ, ਇੱਕ ਗੋਲੀ ਨਾਲ ਮਰਿਆ ਨਹੀਂ, ਦੂਜੀ ਗੋਲੀ ਮਾਰਨੀ ਪਈ ਉਹਨਾਂ ਨੂੰ।
ਹੂੰ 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 ਹੂੰ
ਸ਼ੇਰ ਸਿੰਘ ਨੇ ਇਸ ਦੌਰਾਨ ਬੋਲਿਆ ਵੀ ਵੀ ਇਹ ਭਰਾਵੋ ਇਹ ਕੀ ਦਗਾ। ਪਰ ਉਸ ਇਸ ਤੋਂ ਵੀ ਜਿਹੜਾ ਭਿਆਨਕ ਕਤਲ ਆ, ਚਲੋ ਸ਼ੇਰ ਸਿੰਘ ਤੱਕ ਬਹਾਦਰ ਬਰਾਬਰ ਦੀ ਟੱਕਰ ਸੀ, ਉਹਦਾ ਮੁੰਡਾ ਪ੍ਰਤਾਪ ਬਹੁਤ ਸੋਹਣੀਆਂ ਅੱਖਾਂ ਵਾਲਾ ਭੱਜ ਲਿਆ।
ਬਰਾਬਰ ਦੀ ਟੱਕਰ ਸੀ, ਹਾਂਜੀ। ਹੂੰ
ਲਹਿਣਾ ਸਿੰਘ ਉਹਦੇ ਮਗਰ ਭੱਜਿਆ, ਉਹਨੂੰ ਇੱਕ ਦਰਖਤ ਪਿੱਛੇ ਉਹਨੇ ਫੜ ਲਿਆ।
ਹੂੰ ਹੂੰ
ਉਹ ਕਹਿੰਦਾ ਦਾਦਾ ਜੀ ਮੈਂ ਤੁਹਾਡਾ ਪੁੱਤ ਆ, ਮੈਨੂੰ ਨਾ ਮਾਰੋ। ਕਹਿੰਦਾ ਨਾ ਨਾ ਨਾ, ਹੈਗਾ ਤਾਂ ਸ਼ੇਰ ਸਿੰਘ ਦਾ ਹੀ।
ਹੂੰ
ਜਿਹੜਾ ਉਹਨੇ ਉਹਦਾ ਟੋਕਾ ਕੀਤਾ ਜਵਾਕ ਦਾ, ਉਹ ਤੋਂ ਬਾਅਦ ਇਹਦੇ ਵਾਲ ਖੁੱਲ ਗਏ, ਤਿੱਲੇਦਾਰ ਵਾਲ ਸੀ ਕਹਿੰਦੇ ਇਹਦੇ, ਗੋਰੇ ਲਿਖਦੇ ਇਹਦੇ ਬਾਰੇ।
ਹੂੰ ਹੂੰ ਹੂੰ
ਉਹਦੀ ਜਿਹੜੀ ਗਰਦਨ ਵੱਢ ਕੇ ਲਹਿਣਾ ਸਿੰਘ ਨੇ ਟੰਗ ਲਈ ਤੇ ਸ਼ੇਰ ਸਿੰਘ ਦੀ ਉਹ ਅਤਰ ਸਿੰਘ ਨੇ ਟੰਗ ਲਈ ਤੇ ਅਜੀਤ ਸਿੰਘ ਨੇ ਇਹ ਘੋੜਿਆਂ ਤੇ ਨੇਜਿਆਂ ਤੇ ਸਿਰ ਟੰਗ ਕੇ ਦੌੜ ਲਏ।
ਹੂੰ ਹੂੰ
ਉਹ ਮੁੰਡੇ ਦੇ ਕਹਿੰਦੇ ਵਾਲ ਖੁੱਲ ਗਏ, ਵਾਲ ਉੱਡ ਗਏ ਹਵਾ 'ਚ, ਤਿੱਲੇਦਾਰ, ਅੱਖਾਂ ਖੁੱਲੀਆਂ ਰਹਿ ਗਈਆਂ।
ਹੂੰ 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 ਹੂੰ
ਉੱਥੇ ਇੱਕ ਮੁਸਲਮਾਨ ਲਿਖਾਰੀ ਲਿਖਦਾ, ਕਹਿੰਦਾ ਮੈਂ ਇਹੋ ਜਿਹਾ ਦ੍ਰਿਸ਼ ਦੇਖਿਆ, ਅੱਲਾਹ ਤਾਲਾ ਕੀ ਦਿਖਾ ਰਿਹਾ ਮੈਨੂੰ। ਕਹਿੰਦਾ ਫਿਰ ਮੈਨੂੰ ਲੱਗਿਆ ਵੀ ਸ਼ਾਇਦ ਮੇਰੇ ਤੋਂ ਮਹਾਰਾਜ ਲਿਖਾਉਣਾ ਚਾਹੁੰਦੇ ਆ ਇਹ।
ਹੂੰ ਹੂੰ
ਫਿਰ ਕਹਿੰਦੇ ਮੈਨੂੰ ਉਹ ਬੱਚੇ ਦੀਆਂ ਅੱਖਾਂ ਐ ਦਿਖਦੀਆਂ ਸੀ ਜਿਹੜਾ ਕਹਿ ਰਿਹਾ ਸੀ ਉਹ ਏਡੀ ਫੌਜ, ਉਹ ਇੰਨੇ ਮੇਰੇ ਬੰਦੇ, ਉਹ ਕੋਈ ਤਾਂ ਆਓ ਮੈਨੂੰ ਬਚਾਉਣ।
ਹੂੰ ਹੂੰ
ਕਹਿੰਦੇ ਵੀ ਉਹ ਜਿਹੜੇ ਵਾਲ ਉੱਡੇ ਨਾ ਮੁੰਡੇ ਦੇ ਤਿੱਲੇਦਾਰ, ਤੇ ਉਹ ਇੱਕ ਸੀਨ ਸਭ ਤੋਂ ਭਿਆਨਕ ਸੀਨ ਸੀ।
ਹੂੰ ਬਹੁਤ ਬਹੁਤ ਘਿਨਾਉਣਾ।
ਹਾਂ, ਨਹੀਂ ਤਾਂ ਸ਼ੇਰ ਸਿੰਘ ਇੰਨਾ ਤਕੜਾ ਸੀ ਵੀ ਅਗਲੇ ਚਾਲੀ ਸਾਲ ਤੀਹ ਸਾਲ ਨਿਭਾ ਸਕਦਾ ਸੀ।
ਹੂੰ
ਕੰਵਰ ਨੌ ਨਿਹਾਲ ਉਸ ਤੋਂ ਵੀ ਸਿਆਣਾ ਸੀ ਹਨਾ।
ਹੂੰ ਉਸ ਤੋਂ ਸਿਆਣਾ ਸੀ।
ਇਹ ਦੋਨੇ ਜਾਣੇ, ਨੌ ਨਿਹਾਲ ਦੀ ਵੀ ਸਾਜ਼ਿਸ਼ ਨਾ ਹੋਈ, ਛੱਜਾ ਸਿੱਟਿਆ ਗਿਆ।
ਬਿਲਕੁਲ ਬਿਲਕੁਲ।
ਸੋ ਸ਼ੇਰ ਸਿੰਘ ਜੇ ਦੋਨਾਂ ਚੋਂ ਕੋਈ ਵੀ ਰਹਿ ਜਾਂਦਾ ਤਾਂ ਤੀਹ ਚਾਲੀ ਸਾਲ ਹੋਰ ਕੰਮ ਖਿੱਚਿਆ ਜਾ ਸਕਦਾ ਸੀ।
ਜੀ ਜੀ ਐਸੇ ਫਰਵਰੀ ਮਹੀਨੇ ਚ ਅਸੀਂ ਗਏ ਉੱਥੇ, ਮੈਂ ਸੀ, ਸੁਖਵੰਤ ਸੀ, ਅੱਜ ਕੈਮਰੇ ਤੇ ਸਾਥ ਦੇ ਰਹੇ ਆ, ਤੇ ਨਾਲ ਗੁਰਮੀਤ ਸੀ।
ਹਾਂਜੀ
ਤਾਂ ਅਸੀਂ ਉਸ ਥਾਂ ਦੇ ਉੱਤੇ ਖੜ ਕੇ ਵੀ ਇਹ ਪੇਂਟਿੰਗ ਯਾਦ ਕੀਤੀ, ਇਹ ਦਰਬਾਰ ਵਾਲੇ ਥਾਂ ਤੇ ਜਿੱਥੇ ਦਰਬਾਰ ਇਹ ਸੱਜਦਾ ਸੀ ਲਾਹੌਰ ਦੇ ਵਿੱਚ।
ਹਾਂਜੀ ਬਿਲਕੁਲ ਜੀ, ਹਰ ਹਫਤੇ ਲੱਗਦਾ ਸੀ। ਹਾਂਜੀ
ਅਸੀਂ ਉੱਥੇ ਜਿੱਥੇ ਨੌਨਹਾਲ ਸਾਹਿਬ ਦੇ ਉੱਤੇ ਜਿਹੜਾ ਦਰਵਾਜ਼ਾ ਬੰਦ ਕਰ ਰੱਖਿਆ ਹੁਣ ਤਾਂ ਉਹ ਜਿੱਥੇ ਲਟੈਣ ਡਿੱਗੀ ਸੀ, ਉਹ ਥਾਂ ਤੇ ਖੜ ਕੇ ਉਹਨਾਂ ਨੂੰ ਯਾਦ ਕੀਤਾ।
ਹਾਂਜੀ ਹਾਂਜੀ ਹਾਂਜੀ
ਪਿਛਲੇ ਦਿਨੀ ਅਸੀਂ ਫਰਵਰੀ ਦੇ ਵਿੱਚ ਇਹ ਕਰਕੇ ਆਏ ਹਾਂ।
ਹਾਂਜੀ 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 ਹਾਂਜੀ
ਸੋ ਮੀਨਸ ਜਿਹੜਾ ਪ੍ਰਤਾਪ ਸਿੰਘ ਹੋਰੇ ਸੀਗੇ, ਇੱਕ ਤਾਂ ਉਹ ਉਹਨਾਂ ਦੀ ਏਜ ਬਹੁਤ ਛੋਟੀ ਸੀਗੀ ਤੇ ਉਸ ਏਜ ਦੇ ਤਾਂ ਉਹੀ ਤਰਸਦਾ ਹੀ ਬੰਦਾ ਸ਼ਿਕਾਰ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤੇ ਇੱਕ ਸਭ ਤੋਂ ਘਿਨਾਉਣਾ ਮੰਨਦੇ ਹੋ ਤੁਸੀਂ ਇਹ ਚ ਕਰ?
ਸਭ ਤੋਂ ਘਿਨਾਉਣਾ ਕਤਲ ਇਹ ਸੀਗਾ ਜੀ।
ਸਭ ਤੋਂ ਘਿਨਾਉਣਾ, ਕਿਉਂਕਿ ਵੈਸੇ ਤਾਂ ਜੇ ਮੈਂ ਦੇਖਾਂ ਵੀ ਜਿਹੜੇ ਉਹ ਦਸ ਸਾਲ ਆ, ਉਹ ਪੜ੍ਹਨ ਨੂੰ ਜੀ ਨਹੀਂ ਕਰਦਾ।
ਹਾਂਜੀ ਹਾਂਜੀ, ਬਿਲਕੁਲ।
ਮੈਂ ਬਾਰ-ਬਾਰ ਇਤਿਹਾਸ ਪੜ੍ਹਿਆ, ਬਹੁਤ ਸਾਰੇ ਰਾਈਟਰਾਂ ਦਾ ਇਤਿਹਾਸ ਪੜ੍ਹਿਆ, ਪਰ ਜਦੋਂ ਉਹ ਦਸ ਸਾਲਾਂ ਦਾ ਦੌਰ ਸ਼ੁਰੂ ਹੋ ਜਾਂਦਾ ਨਾ, ਉਦੋਂ ਸਰੀਰ ਸਾਥ ਛੱਡ ਜਾਂਦਾ, ਉਦੋਂ ਪੜ੍ਹਨਾ ਨਹੀਂ ਚਾਹੁੰਦਾ ਸਰੀਰ, ਉਹ ਚੀਜ਼ਾਂ ਨੂੰ ਭੁੱਲਣਾ ਚਾਹੁੰਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਉਹ ਇਦਾਂ ਸੀ ਬਈ ਰਾਜ ਤਾਂ ਸਭ ਦੇ ਆਉਂਦੇ ਆ, ਚਲੇ ਜਾਂਦੇ ਆ। ਬ੍ਰਿਟਿਸ਼ ਰਾਜ ਐਡਾ ਤਕੜਾ ਸੀ, ਉਹ ਵੀ ਨਹੀਂ ਰਿਹਾ, ਹਨਾ।
ਹੂੰ, ਬਿਲਕੁਲ ਬਿਲਕੁਲ।
ਪਰ ਚਲੋ ਇੱਕ ਗੋਲਡਨ ਪੀਰੀਅਡ ਸਾਨੂੰ ਇੱਕ ਯਾਦ ਦੇ ਗਿਆ ਵੀ ਅਸੀਂ ਪੁਆਇੰਟ ਪੁਆਇੰਟ ਜ਼ੀਰੋ ਪੁਆਇੰਟ ਤੋਂ ਵੀ ਇੱਕ ਪਰਸੈਂਟ ਤੋਂ ਵੀ ਘੱਟ ਹੁੰਦੇ ਹੋਏ ਇੰਨੇ ਡੇਂਜਰਸ ਇਲਾਕੇ 'ਚ, ਇਹੋ ਜਿਹੇ ਡੇਂਜਰਸ ਵਾਰੀਅਰ ਜਿੱਥੇ ਹੁੰਦੇ ਸੀ, ਜਿੱਥੇ ਰੋਜ਼ ਹੀ ਨਕਸ਼ੇ ਬਦਲਦੇ ਰਹਿੰਦੇ ਸੀ, ਅਸੀਂ ਉੱਥੇ ਕਿਵੇਂ ਕਾਮਯਾਬ ਰਹੇ।
ਹੂੰ, ਘੱਟ ਸੀ। ਹੂੰ ਹੂੰ।